PB Today channel ਤੇ ਤੁਹਾਡਾ ਸਵਾਗਤ ਹੈ। ਔੜ ਤੋਂ ਫਿਲੌਰ ਜਾਂਦੇ ਮੁੱਖ ਮਾਰਗ ਤੇ ਪੈਂਦੇ ਪਿੰਡ ਸੇਲਕੀਆਣਾ ਦੇ ਇੱਕ ਮਿਹਨਤੀ ਗੁੱਜਰ ਪਰਿਵਾਰ ਦੀ ਸਾਰੀ ਜ਼ਿੰਦਗੀ ਦੀ ਕਮਾਈ ਤੇ ਉਸ ਵਕਤ ਪਾਣੀ ਫਿਰ ਗਿਆ, ਜਦੋਂ ਬੀਤੀ ਰਾਤ ਚੋਰਾਂ ਨੇ ਉਹਨਾਂ ਦਾ ਸਾਰਾ ਗਹਿਣਾ ਗੱਟਾ ਅਤੇ 50,000 ਰੁਪਏ ਨਕਦੀ ਚੋਰੀ ਕਰ ਲਈ। ਇਸ ਘਟਨਾ ਤੋਂ ਪੀੜਤ ਨੂਰ ਆਲਮ ਉਰਫ ਬਿੱਟੂ, ਪੁੱਤਰ ਨਵਾਬਦੀਨ ਵਾਸੀ ਸੇਲਕੀਆਣਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅਸੀਂ ਕਰੀਬ 30 ਸਾਲ ਤੋਂ ਇਸ ਪਿੰਡ ਵਿੱਚ ਰਹਿੰਦੇ ਹਾਂ ਤੇ ਹਰ ਰੋਜ਼ ਵਾਂਗ ਰਾਤੀ ਸਾਰਾ ਪਰਿਵਾਰ ਵਿਹੜੇ ਵਿੱਚ ਸੁੱਤਾ ਪਿਆ ਸੀ ਤੇ ਜਦੋਂ ਸਵੇਰੇ ਉੱਠ ਕੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਲੱਗੇ ਤਾਂ ਦਰਵਾਜ਼ਾ ਨਹੀਂ ਖੁੱਲ੍ਹਿਆ। ਜਦੋਂ ਜ਼ੋਰ ਨਾਲ ਧੱਕਾ ਮਾਰ ਕੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਪੇਟੀ ਦਾ ਜਿੰਦਰਾ ਤੋੜ ਕੇ ਸਾਰਾ ਸਮਾਨ ਖਿਲਾਰਿਆ ਹੋਇਆ ਸੀ, ਕਮਰੇ ਦੀ ਪਿਛਲੀ ਕੰਧ ਪਾੜੀ ਹੋਈ ਸੀ ਤੇ ਪੇਟੀ ਵਿੱਚੋਂ 4 ਤੋਲੇ ਦੇ ਸੋਨੇ ਦੇ ਗਹਿਣੇ ਅਤੇ 50,000 ਰੁਪਏ ਦੀ ਨਕਦੀ ਚੋਰੀ ਕੀਤੀ ਹੋਈ ਸੀ। ਉਨ੍ਹਾਂ ਦੱਸਿਆ ਕਿ ਪੱਖੇ ਕੂਲਰ ਚੱਲਦੇ ਹੋਣ ਕਰਕੇ ਚੋਰੀ ਹੋਣ ਦਾ ਪਤਾ ਨਹੀਂ ਲੱਗ ਸਕਿਆ। ਉਨ੍ਹਾਂ ਦੱਸਿਆ ਕਿ ਉਨ੍ਹਾਂ ਨੇ ਇਹ ਸਮਾਨ ਸਾਰਾ ਦਿਨ ਪਸ਼ੂਆਂ ਪਿੱਛੇ ਘੁੰਮ-ਘੁੰਮ ਕੇ ਅਤੇ ਪਸ਼ੂਆਂ ਨਾਲ ਪਸ਼ੂ ਹੋ ਕੇ ਬਣਾਇਆ ਸੀ, ਪਰ ਚੋਰ ਉਨ੍ਹਾਂ ਦੀ ਸਾਰੀ ਜ਼ਿੰਦਗੀ ਦੀ ਕਮਾਈ ਚੋਰੀ ਕਰਕੇ ਲੈ ਗਏ ਤੇ ਇਸ ਘਟਨਾ ਨੇ ਸਾਡੇ ਸਾਰੇ ਪਰਿਵਾਰ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ। ਉਨ੍ਹਾਂ ਦੱਸਿਆ ਕਿ ਇਸ ਘਟਨਾ ਸਬੰਧੀ ਪੁਲਿਸ ਚੌਕੀ ਲਸਾੜਾ ਵਿਖੇ ਰਿਪੋਰਟ ਦਰਜ ਕਰਵਾ ਦਿੱਤੀ ਹੈ ਤੇ ਉਨ੍ਹਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਦੀ ਭਾਲ ਕਰਕੇ ਸਾਡਾ ਸਮਾਨ ਵਾਪਸ ਦਿਵਾਇਆ ਜਾਵੇ। ਇਸ ਸਬੰਧੀ ਲਸਾੜਾ ਪੁਲਿਸ ਚੌਂਕੀ ਦੇ ASI Kulveer Singh ਨੇ ਦੱਸਿਆ ਕਿ ਇਸ ਡੇਰੇ ਨੂੰ ਆਉਂਦੇ ਰਸਤਿਆਂ ਦੇ CCTV ਕੈਮਰਿਆਂ ਦੀ ਫੁਟੇਜ ਚੈੱਕ ਕੀਤੀਆਂ ਜਾ ਰਹੀਆਂ ਹਨ ਅਤੇ ਜਲਦੀ ਹੀ ਚੋਰਾਂ ਦੇ ਅੜਿੱਕੇ ਆਉਣ ਦੀ ਆਸ ਵੀ ਹੈ। ਆਓ ਪੀੜਤ ਪਰਿਵਾਰ ਨਾਲ ਕਰਦੇ ਹਾਂ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕੀ ਨਾਂ ਜੀ ਆਪਣਾ?
ਨੂਰ ਆਲਮ ਹੈ ਜੀ।
ਠੀਕ ਹੈ ਜੀ। ਅੱਛਾ, ਜਿਹੜੀ ਚੋਰੀ ਹੋਈ ਆ, ਮਤਲਬ ਇਹ ਕਿੱਦਾਂ ਕਿੱਦਾਂ ਹੋਇਆ, ਪਤਾ ਲੱਗਾ ਕਿੱਦਾਂ ਹੋਈ ਹੈ?
ਹਾਂਜੀ ਹਾਂਜੀ, ਰਾਤ ਕੋਈ 12 ਵਜੇ ਤੋਂ ਬਾਅਦ 11 ਵਜੇ ਤੱਕ ਤੇ ਜਾਗਦੇ ਰਹੇ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਹੀ ਹੋਇਆ ਜੋ ਹੋਇਆ।
ਤੇ ਇਹਦਾ ਨੁਕਸਾਨ ਕਿੰਨਾ ਹੋਇਆ?
ਨੁਕਸਾਨ ਕੋਈ 6.5 ਲੱਖ ਦਾ ਹੋਇਆ।
6.5 ਲੱਖ ਦਾ। ਤੇ ਕੀ ਕੀ ਸੀਗਾ?
ਬਸ ਗਹਿਣੇ ਸੀ, ਜਿੱਦਾਂ ਤਿੰਨਾਂ ਮਾਤਾ ਦੇ ਸੀ, ਭੈਣ ਦੇ ਸੀ, ਇੱਕ ਭਰਜਾਈ ਦੇ ਸੀ।
ਅੱਛਾ ਜੀ।
ਹਾਂਜੀ।
ਨਗਦ ਕਿੰਨੇ ਸੀ ਪੈਸੇ?
50,000 ਰੁਪਇਆ ਸੀ।
ਠੀਕ ਹੈ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਜਦੋਂ ਸਵੇਰੇ ਮੱਝਾਂ ਚੋਣ ਜਾ ਕੇ ਗੇਟ ਲੱਗੇ ਖੋਲਣ, ਅੰਦਰੋਂ ਦਰਵਾਜ਼ਾ ਲੱਗਿਆ ਸੀ।
ਮਤਲਬ ਅੰਦਰੋਂ ਦਰਵਾਜ਼ਾ ਲੱਗਿਆ ਸੀ?
ਹਾਂਜੀ, ਅੰਦਰੋਂ ਰੱਸੇ ਨਾਲ ਬੰਨਿਆ ਸੀ ਉਹਨੂੰ, ਰੱਸੀ ਨਾਲ।
ਠੀਕ ਹੈ। ਮਤਲਬ ਤੁਸੀਂ ਬਾਹਰ ਵਿਹੜੇ 'ਚ ਪਏ ਹੁੰਦੇ ਆ?
ਬਾਹਰ ਬਰਾਂਡੇ 'ਚ ਸੁੱਤੇ ਸੀ।
ਠੀਕ ਹੈ ਜੀ। ਤੇ ਉਹ ਚੋਰ ਆਏ ਕਿੱਧਰ ਹੀ, ਪਤਾ ਕੁਛ?
ਪਿੱਛੋਂ ਆ ਕੇ ਨਾ ਆਪਣੇ ਇਹਦੀ ਕੰਧ ਤੋੜੀ ਏ, ਕੰਧ ਤੋੜ ਕੇ ਪਿੱਛੇ ਨੂੰ ਨਿਕਲ ਗਏ।
ਬੈਕ ਸਾਈਡ ਤੇ ਖੇਤ ਲੱਗਦੇ ਆ?
ਬੈਕ ਸਾਈਡ ਖੇਤ ਆ, ਝੋਨਾ ਬੀਜਿਆ।
ਝੋਨਾ ਬੀਜਿਆ ਹੈ।
ਹਾਂਜੀ ਹਾਂਜੀ।
ਤੇ ਇਹਦਾ ਮਤਲਬ ਥੋੜਾ 6, 6.5 ਲੱਖ ਦਾ ਨੁਕਸਾਨ ਹੋ ਗਿਆ ਹੈ।
ਹਾਂਜੀ ਹਾਂਜੀ।
ਤੇ ਹੁਣ ਤੁਸੀਂ ਇਸ ਸੰਬੰਧੀ ਕੋਈ ਰਿਪੋਰਟ ਲਿਖਾਈ ਆ?
ਹਾਂਜੀ ਹਾਂਜੀ, ਲਿਖਾਈ ਲਸਾੜੇ ਆਪਣੇ ਚੌਂਕੀ।
ਤੇ ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ ਰਹਿੰਦਿਆਂ ਨੂੰ?
ਸਾਨੂੰ ਇੱਥੇ 30 ਕੁ ਸਾਲ ਹੋ ਗਏ ਰਹਿੰਦਿਆਂ ਨੂੰ।
30 ਸਾਲ ਹੋ ਗਏ ਆ।
ਹਾਂਜੀ ਸਰ।
ਤੇ ਇਹ ਪਿੰਡ ਕਿਹੜਾ?
ਸੇਲਕੀਆਣਾ।
ਠੀਕ ਹੈ ਜੀ। ਤੇ ਤੁਹਾਡਾ ਪੂਰਾ ਨਾਂ ਕੀ ਹੁੰਦਾ?
ਪੂਰਾ ਨਾਮ ਮੇਰਾ ਨੂਰ ਆਲਮ ਹੈ, ਉਹਦਾ ਬਿੱਟੂ ਬਿੱਟੂ ਕਹਿੰਦੇ ਮੈਨੂੰ।
ਬਾਪੂ ਦਾ ਨਾਂ ਕੀ ਹੈ?
ਨਵਾਬਦੀਨ।
ਠੀਕ ਹੈ, ਪਿੰਡ ਸੇਲਕੀਆਣਾ ਨਾ?
ਪਿੰਡ ਸੇਲਕੀਆਣਾ।
ਤੇ ਮੰਨ ਲਓ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਕੋਈ ਵੀ ਹੋਵੇ ਵੀ ਸਾਡੇ ਨਾਲ ਇਹ ਹੋਏ ਜਿਹੜਾ ਕੰਮ।
ਜਿਹੜਾ ਤੁਹਾਡਾ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਠੀਕ ਹੈ।
ਕਦੀ ਪਿਆ ਹੋਇਆ ਹੀ ਨਹੀਂ, ਇਸ ਤੋਂ ਪਿੱਛੇ ਵੀ ਨੀ ਕਦੀ ਹੋਇਆ ਇਹ ਕੰਮ।